ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਭੈਰਵ ਬਾਬਾ ਜੀ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਇਹ ਮੰਤਰ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ ਅਤੇ ਇਸ ਮੰਤਰ ਦੇ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ ਅਤੇ ਬਹੁਤ ਹੀ ਘੱਟ ਲੋਕਾਂ ਨੂੰ ਇਸ ਮੰਤਰ ਦੇ ਫਾਇਦੇ ਬਾਰੇ ਪਤਾ ਹੈ। ਦੋਸਤੋ, ਇਸ ਮੰਤਰ ਦੇ ਨਾਲ ਧਨ ਦੀ ਕਮੀ ਦੂਰ ਹੁੰਦੀ ਹੈ, ਪੈਸੇ ਦੀ ਕਮੀ ਦੂਰ ਹੁੰਦੀ ਹੈ। ਜਿਹੜਾ ਵੀ ਇਸ ਮੰਤਰ ਦਾ ਜਾਪ ਕਰਦਾ ਹੈ, ਉਹਨੂੰ ਜ਼ਿੰਦਗੀ 'ਚ ਕਦੀ ਵੀ ਪੈਸੇ ਦੀ ਕਮੀ ਨਹੀਂ ਹੋ ਸਕਦੀ। ਉਸ ਨੂੰ ਕਦੇ ਵੀ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ, ਜਿਹੜਾ ਵੀ ਇਸ ਮੰਤਰ ਦਾ ਜਾਪ ਕਰੇਗਾ। ਦੋਸਤੋ, ਇਹ ਸ਼ਾਬਰ ਮੰਤਰ ਹੈ। ਸ਼ਾਬਰ ਦਾ ਅਰਥ ਹੁੰਦਾ ਹੈ ਕਿ ਸ਼ਰਵਣ ਕਰਨਾ, ਯਾਨੀ ਕਿ ਵਰਨ ਕਰਨਾ। ਜਿਸ ਮੰਤਰ ਨੂੰ ਸੁਣ ਕੇ ਹੀ ਧਾਰਨ ਕੀਤਾ ਜਾ ਸਕਦਾ ਹੈ, ਉਹਨੂੰ ਸ਼ਾਬਰ ਮੰਤਰ ਕਹਿੰਦੇ ਆ। ਇਸ ਮੰਤਰ ਨੂੰ ਸੁਣ ਕੇ ਹੀ ਯਾਦ ਕਰ ਲੈਣਾ ਹੈ। ਦੋਸਤੋ, ਭੈਰਵਨਾਥ ਬਾਬਾ ਜੀ ਬਹੁਤ ਹੀ ਜਲਦੀ ਪ੍ਰਸੰਨ ਹੁੰਦੇ ਆ, ਖੁਸ਼ ਹੁੰਦੇ ਆ, ਕਿਉਂਕਿ ਸ਼ਿਵ ਜੀ ਦਾ ਸਵਰੂਪ ਆ। ਦੋਸਤੋ, ਇਹ ਮੰਤਰ ਸਵੈਮ ਸਿੱਧ, ਯਾਨੀ ਕਿ ਪਹਿਲਾਂ ਤੋਂ ਹੀ ਸਿੱਧ ਮੰਤਰ ਹੈ। ਬਸ ਇਸ ਮੰਤਰ ਨੂੰ ਕੰਠ ਕਰਨ ਦੀ ਜ਼ਰੂਰਤ ਹੈ, ਯਾਦ ਕਰਨ ਦੀ ਜ਼ਰੂਰਤ ਹੈ ਤੇ ਇਸ ਮੰਤਰ ਦਾ ਜਾਪ ਕਰਨ ਦੀ ਜ਼ਰੂਰਤ ਹੈ। ਫਿਰ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ, ਤੁਹਾਨੂੰ ਪੈਸੇ ਦੀ ਕਮੀ ਕਦੀ ਨਹੀਂ ਹੋਵੇਗੀ। ਭੈਰਵਨਾਥ ਜੀ ਨੇ ਆਪਣੇ ਆਪ ਹੀ ਅਜਿਹੇ ਵਸੀਲੇ ਬਣਾ ਦੇਣੇ ਆ ਜਿਨ੍ਹਾਂ ਦੇ ਨਾਲ ਤੁਹਾਨੂੰ ਪੈਸਾ ਹੀ ਪੈਸਾ ਆਉਣਾ ਸ਼ੁਰੂ ਹੋ ਜਾਣਾ ਆ। ਕੰਮਕਾਰ ਵਧੀਆ ਚੱਲ ਪਵੇ ਤਾਂ ਪੈਸਾ ਆਉਂਦਾ ਰਹਿੰਦਾ ਆ। ਕੰਮਕਾਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਣੀ ਆ, ਪੈਸੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਣੀ ਆ। ਜਿੰਨਾ ਤੁਸੀਂ ਸ਼ਰਧਾ ਦੇ ਨਾਲ, ਲਗਨ ਦੇ ਨਾਲ ਤੇ ਸੱਚੇ ਮਨ ਦੇ ਨਾਲ ਇਸ ਮੰਤਰ ਦਾ ਜਾਪ ਕਰੋਗੇ, ਉਨੀ ਜਲਦੀ ਹੀ ਤੁਹਾਨੂੰ ਲਾਭ ਹੋਣਾ ਸ਼ੁਰੂ ਹੋ ਜਾਵੇਗਾ। ਜਿੰਨਾ ਤੁਸੀਂ ਸੱਚੀ ਨਿਸ਼ਠਾ ਦੇ ਨਾਲ ਮੰਤਰ ਜਾਪ ਕਰੋਗੇ, ਉਨੀ ਜਲਦੀ ਹੀ ਤੁਹਾਡੇ ਤੇ ਭੈਰਵ ਨਾਥ ਬਾਬਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਦੋਸਤੋ, ਬਹੁਤ ਹੀ ਪ੍ਰਭਾਵਸ਼ਾਲੀ ਮੰਤਰ ਹੈ। ਦੋਸਤੋ, ਸ਼ਾਵਰ ਮੰਤਰਾਂ ਦੇ ਵਿੱਚ ਕੋਈ ਵਿਸ਼ੇਸ਼ ਖਾਸ ਨਿਯਮ ਨਹੀਂ ਹੁੰਦੇ। ਇਹਨਾਂ ਮੰਤਰਾਂ ਨੂੰ ਕੋਈ ਵੀ ਜਾਪ ਕਰ ਸਕਦਾ ਆ। ਨਹੀਂ ਤਾਂ ਹੋਰ ਜਿਹੜੇ ਮੰਤਰ ਆ, ਉਹਨਾਂ ਨੂੰ ਜਾਪ ਕਰਨ ਲਈ ਬਹੁਤ ਸਾਰੇ ਨਿਯਮ ਬਣਾਏ ਗਏ ਆ, ਕਾਇਦੇ ਬਣਾਏ ਗਏ ਆ, ਪਰ ਸ਼ਾਬਰ ਮੰਤਰ ਨੂੰ ਕੋਈ ਵੀ ਇਸਤਰੀ, ਪੁਰਸ਼, ਬਜ਼ੁਰਗ, ਬੱਚਾ ਇਸ ਦਾ ਜਾਪ ਕਰ ਸਕਦਾ ਆ। ਸ਼ਾਬਰ ਮੰਤਰ ਸਾਰਿਆਂ ਲਈ ਹੀ ਹੁੰਦੇ ਆ, ਪਰ ਦੂਜੇ ਮੰਤਰ ਸ਼ਾਬਰ ਮੰਤਰ ਤੋਂ ਇਲਾਵਾ ਉਹਨਾਂ ਵਿੱਚ ਬੰਦਿਸ਼ਾਂ ਹੁੰਦੀਆਂ ਆ।
ਦੋਸਤੋ, ਇਸ ਮੰਤਰ ਦਾ ਹਰ ਰੋਜ਼ ਜਾਪ ਕਰਨਾ ਹੈ। ਜਿਸ ਵੇਲੇ ਤੁਸੀਂ ਆਪਣੇ ਘਰ ਦੇ ਵਿੱਚ ਪੂਜਾ ਸਥਾਨ ਤੇ ਬੈਠ ਕੇ ਧੂਪ ਬੱਤੀ ਕਰਦੇ ਆ, ਉਸ ਵੇਲੇ ਹੀ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। 108 ਮਣਕਿਆਂ ਵਾਲੀ ਮਾਲਾ ਤੇ ਜਾਪ ਕਰਨਾ ਹੈ। ਘੱਟ ਤੋਂ ਘੱਟ ਇੱਕ ਮਾਲਾ ਦਾ ਜਾਪ ਤਾਂ ਹਰ ਰੋਜ਼ ਕਰਨਾ ਹੀ ਹੈ। ਵੱਧ ਤੋਂ ਵੱਧ ਜਿੰਨਾ ਤੁਸੀਂ ਕਰ ਸਕੋ, ਉਨਾ ਕਰ ਸਕਦੇ ਆ। ਜਿੰਨਾ ਜਾਪ ਕਰੋਗੇ, ਉਨਾ ਹੀ ਤੁਹਾਨੂੰ ਫਾਇਦਾ ਹੋਵੇਗਾ। ਜਾਪ ਕਰਨ ਵੇਲੇ ਤੁਸੀਂ ਕੋਲ ਜਲ ਦਾ ਲੋਟਾ ਜਾਂ ਫਿਰ ਜਲ, ਸਾਫ਼ ਜਲ ਕਿਸੇ ਗਿਲਾਸ ਵਿੱਚ ਪਾ ਕੇ ਰੱਖ ਲੈਣਾ ਹੈ ਤੇ ਜਾਪ ਕਰਨ ਤੋਂ ਬਾਅਦ ਤੁਸੀਂ ਉਸ ਜਲ ਦਾ ਘਰ ਦੇ ਵਿੱਚ ਛਿੱਟਾ ਦੇ ਦੇਣਾ ਹੈ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਮੰਤਰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਹੁਣ ਤੁਸੀਂ ਇਸ ਮੰਤਰ ਨੂੰ ਸੁਣ ਲਵੋ ਤੇ ਨੋਟ ਕਰ ਲਵੋ। ਭੈਰਵ ਭੈਰਵ ਸਵਰਨ ਭੈਰਵ ਆਨ ਆਨ ਦਰਵਯ ਆਨ ਤੁਰੰਤ ਆਨ ਭਰ ਭੰਡਾਰ, ਨਹੀਂ ਭਰੇ ਤੋ ਮਾਤਾ ਪਾਰਬਤੀ ਕੀ ਆਨ। ਦੋਸਤੋ, ਇਹ ਹੈ ਮੰਤਰ। ਮੈਂ ਇਸ ਮੰਤਰ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ। ਆਪ ਸਭ ਨੇ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੋਟ ਕਰ ਲੈਣਾ ਹੈ। ਭੈਰਵ ਭੈਰਵ ਸਵਰਨ ਭੈਰਵ ਆਨ ਆਨ ਦਰਵਯ ਆਨ ਤੁਰੰਤ ਆਨ ਭਰ ਭੰਡਾਰ, ਨਹੀਂ ਭਰੇ ਤੋ ਮਾਤਾ ਪਾਰਵਤੀ ਕੀ ਆਨ। ਦੋਸਤੋ, ਇਹ ਹੈ ਮੰਤਰ। ਦੋਸਤੋ, ਇਸ ਮੰਤਰ ਦੇ ਵਿੱਚ ਮਾਤਾ ਭਗਵਤੀ ਦੀ ਆਨ ਯਾਨੀ ਕਿ ਕਸਮ ਦਿੱਤੀ ਗਈ ਹੈ। ਇਸ ਲਈ ਬਾਬਾ ਕਾਲ ਭੈਰਵ ਨੂੰ ਤੁਹਾਡੇ ਤੇ ਕਿਰਪਾ ਜ਼ਰੂਰ ਕਰਨੀ ਹੈ, ਕਿਉਂਕਿ ਬਾਬਾ ਕਾਲ ਭੈਰਵ ਦੀ ਉਤਪਤੀ ਮਾਤਾ ਭਗਵਤੀ ਲਈ ਹੀ ਹੋਈ ਸੀ। ਮਾਤਾ ਭਗਵਤੀ ਦੇ ਸੇਵਕ ਆ, ਇਸ ਲਈ ਬਾਬਾ ਭੈਰਵਨਾਥ ਨੂੰ ਤੁਹਾਡੇ ਤੇ ਕਿਰਪਾ ਜ਼ਰੂਰ ਹੀ ਜ਼ਰੂਰ ਕਰਨੀ ਆ। ਬਸ ਤੁਸੀਂ ਸੱਚੇ ਮਨ ਦੇ ਨਾਲ, ਸੱਚੀ ਨਿਸ਼ਠਾ ਦੇ ਨਾਲ ਇਸ ਮੰਤਰ ਦਾ ਜਾਪ ਕਰਨਾ ਹੈ। ਤੁਸੀਂ ਕੋਈ ਵੀ ਕੰਮ ਕਰਦੇ ਸਮੇਂ ਵੀ ਇਸ ਮੰਤਰ ਦਾ ਜਾਪ ਕਰ ਸਕਦੇ ਆ। ਕਿਤੇ ਬੈਠੇ, ਸਫ਼ਰ ਕਰਦੇ, ਕਿਤੇ ਵੀ ਤੁਸੀਂ ਇਸ ਮੰਤਰ ਦਾ ਜਾਪ ਕਰ ਸਕਦੇ ਆ। ਜਿੰਨਾ ਜਾਪ ਕਰੋਗੇ, ਉਨਾ ਤੁਹਾਨੂੰ ਵੱਧ ਫਾਇਦਾ ਮਿਲੇਗਾ। ਤੇ ਮੰਤਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਲਿਖਿਆ ਹੋਇਆ ਵੀ ਮਿਲ ਜਾਵੇਗਾ। ਇਸ ਲਈ ਤੁਸੀਂ ਸ਼ੁੱਧ ਉਚਾਰਨ ਕਰ ਸਕੋ ਇਸ ਮੰਤਰ ਦਾ। ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ ਮੰਤਰ ਨੂੰ, ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ, ਉਸ ਤੋਂ ਬਾਅਦ ਹੀ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।